ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਕੀ ਹਾਲ ਚਾਲ ਨੇ ਸਾਰਿਆਂ ਦਾ? ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਛੋਟੇ ਭਰਾ ਦੇ YouTube channel ਤੇ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ ਹਾਂ ਤੇ ਵਲੌਗ ਆਪਾਂ ਜਿਹੜਾ ਬਣਾਉਣ ਲੱਗੇ, ਤੁਹਾਨੂੰ ਪਤਾ ਜਿਵੇਂ ਆਪਾਂ ਆਸਟ੍ਰੇਲੀਆ ਸੀਜ਼ਨ ਖੇਡ ਕੇ ਪਿੰਡ ਆਏ ਹੋਏ ਹਾਂ ਆਪਣੇ ਘਰੇ, ਤੇ ਤੁਹਾਨੂੰ ਜਿਵੇਂ ਪਤਾ ਵੀ ਮੇਰੇ ਇੰਜਰੀ ਆ ਗਈ ਸੀ ਥੋੜ੍ਹੀ ਲਾਸਟ ਮੈਚ ਤੇ, ਗੋਡੇ ਸੱਟ ਲੱਗੀ, ਜਿਹਦੇ ਕਰਕੇ ਫਿਰ ਮੈਨੂੰ ਅਠਾਰਾਂ ਵਾਲਾ ਮੈਚ ਵੀ ਆਸਟ੍ਰੇਲੀਆ ਉਹ ਵੀ ਮਿਸ ਕਰਨਾ ਪਿਆ, ਤੇ ਪੱਚੀ ਮਈ ਨੂੰ ਮੈਚ ਸੀਗਾ ਮੇਰਾ ਅਮਰੀਕਾ ਸੈਕਰਾਮੈਂਟੋ ਕੈਲੀਫੋਰਨੀਆ, ਫਿਰ ਮੈਂ ਉਹ ਵੀ ਮਿਸ ਕੀਤਾ। ਹੁਣ ਮੈਂ ਇੱਕ ਜੂਨ ਨੂੰ ਆਪਾਂ ਦੁਬਾਰਾ ਵਾਪਸੀ ਕਰ ਰਹੇ ਹਾਂ ਜੀ, ਟੋਰਾਂਟੋ ਕੈਨੇਡਾ ਮੈਚ ਆ ਆਪਣਾ, ਤੇ ਉੱਥੇ ਆਪਾਂ ਸੀਜ਼ਨ ਦੀ ਸ਼ੁਰੂਆਤ ਕਰਨੀ ਹੈ ਕੈਨੇਡਾ ਤੋਂ। ਤੇ ਉਹਨਾਂ ਟਾਈਮ ਆਪਣੀ ਰੈਸਟ ਸੀਗੀ ਤੇ ਐਕਸਰਸਾਈਜ਼ ਤੇ ਆਪਾਂ ਕਰ ਰਹੇ ਸੀ। ਡਾਕਟਰ ਤੋਂ ਮੈਂ ਕੱਲ੍ਹ ਦਿਖਾ ਕੇ ਆਇਆ ਤੇ ਹੁਣ ਉਹਨਾਂ ਮੈਨੂੰ ਕਹਿ ਦਿੱਤਾ ਆ ਵੀ ਤੂੰ ਖੇਡ ਸਕਦਾ, ਵੀ ਪ੍ਰੈਕਟਿਸ ਆਪਣੀ ਕਰੋ। ਮੈਂ ਉਦੋਂ ਦੀ ਰਨਿੰਗ ਨਹੀਂ ਕੀਤੀ, ਹੁਣ ਰਨਿੰਗ ਅੱਜ ਤੋਂ, ਕੱਲ੍ਹ ਤੋਂ, ਸੌਰੀ ਕੱਲ੍ਹ ਤੋਂ ਰਨਿੰਗ ਸਟਾਰਟ ਕੀਤੀ ਆ। ਤੇ ਪ੍ਰੈਕਟਿਸ ਹੁਣ ਆਪਾਂ ਜਿਹੜੀ ਆਪਾਂ ਵਰਕਆਊਟ ਕਰ ਰਹੇ ਹਾਂ, ਚਾਰ ਪੰਜ ਦਿਨ ਰਹਿ ਗਏ ਆ, ਤੇ ਆਪਾਂ ਵਰਕਆਊਟ ਕਰ ਰਹੇ ਹਾਂ, ਭਲਵਾਨੀ ਮਿਹਨਤ ਕਰ ਰਹੇ ਹਾਂ, ਜਿਵੇਂ ਭਲਵਾਨ ਨੀ ਮਿਹਨਤ ਅਖਾੜੇ ਦੇ ਵਿੱਚ ਉਹ ਕਰ ਰਹੇ ਹਾਂ। ਬਸ ਰਨਿੰਗ ਕਰਕੇ ਫਿਰ ਆਪਾਂ ਅਖਾੜੇ ਦੇ ਵਿੱਚ ਮਿਹਨਤ ਕਰੀਦੀ ਆਪਣੀ, ਜਿਵੇਂ ਕਹੀ ਕਹੀ ਨਾਲ ਤੇ ਹੋ ਗਿਆ, ਰੱਸਾ ਹੋ ਗਿਆ ਤੇ ਜਾਂ ਘੁਲਣਾ, ਇੱਦਾਂ ਦੀ ਆਪਾਂ ਦੇਸੀ ਵੇਟ ਇੱਦਾਂ ਦੀ ਮਿਹਨਤ ਕਰ ਰਹੇ ਹਾਂ। ਤੇ ਅੱਜ ਆਪਾਂ ਉਹ ਵਰਕਆਊਟ ਕਰਨਾ ਸਾਰਾ ਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਵਾ। ਬਾਕੀ ਗਰਾਊਂਡ ਦਾ ਸਾਰਾ ਰੌਣਕ ਮੇਲਾ, ਨਾਲ ਬਾਬੇ ਦੇ, ਦੇ ਨਾਲ ਗੁਰਬਾਣੀ ਚੱਲਦੀ ਲਾਗੇ ਗੁਰੂ ਘਰਾਂ, ਤੇ ਬੜੀ ਵਧੀਆ ਫੀਲਿੰਗ ਹੁੰਦੀ ਹੈ। ਤੇ ਪੂਰਾ ਤੁਹਾਨੂੰ ਪਤਾ ਕਿ ਸਟੇਡੀਅਮ ਆਪਣੇ ਪਿੰਡ ਦਾ ਬਹੁਤ ਟੌਪ ਦਾ ਆ, ਤੇ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਅੱਜ ਵਲੌਗ ਸਾਰਾ, ਤੁਸੀਂ ਐਂਡ ਤੱਕ ਜ਼ਰੂਰ ਵੇਖਿਓ। ਤੇ ਪ੍ਰੈਕਟਿਸ ਆਪਣੀ ਤੁਸੀਂ ਅੱਜ ਦਾ ਵਲੌਗ ਜਿਹੜਾ ਤੁਹਾਨੂੰ ਆਪਾਂ ਪ੍ਰੈਕਟਿਸ ਕਰਦੇ ਹਾਂ ਦਿਖਾਉਣਾ ਸਾਰਾ ਭਲਵਾਨੀ ਮਿਹਨਤ। ਤੇ ਬਾਕੀ ਮੇਰੇ ਵੀਰ ਜਿਹਨੂੰ ਥੋੜ੍ਹੀ ਬਹੁਤੀਆਂ ਗੱਲਾਂ ਕੋਈ ਕੰਮ ਦੀਆਂ ਵੀ ਦੱਸਾਂਗੇ ਤੁਹਾਨੂੰ, ਤੇ ਵਲੌਗ ਸਾਰਾ ਜ਼ਰੂਰ ਐਂਡ ਤੱਕ ਵੇਖਿਓ। ਜਿਹੜੇ ਮੇਰੇ ਵੀਰ ਕੋਈ ਵੀ ਗੇਮ ਕਰਦੇ ਆ ਜਾਂ ਆਪਣੇ ਮੇਰੇ ਵੀਰ ਕਬੱਡੀ ਖੇਡਣ ਦੇ ਨਵੇਂ ਮੁੰਡੇ, ਤੇ ਸਾਰੇ ਜ਼ਰੂਰ ਵਲੌਗ ਦੇਖਿਓ। ਤੇ ਆਪਾਂ ਨਾਲੇ ਰਗੜੇ ਵਾਲੀ ਤੁਹਾਨੂੰ ਮਸ਼ੀਨ ਲਿਆਂਦੀ ਇੱਕ ਦਿਨ ਮੈਂ ਦਿਖਾਉਣਾ ਆ, ਹੋਰ ਬੜੇ ਜਣਿਆਂ ਨੇ ਹੁਣ ਲੈਤੀ ਆ ਤੇ ਆਪਾਂ ਵੀ ਲੈ ਕੇ ਆਏ ਆ। ਤੇ ਹੁਣ ਰਗੜਾ ਰੋਜ਼ ਲੱਗਦਾ ਉੱਥੇ, ਬੜਾ ਵਧੀਆ ਵੀ ਰਗੜਾ ਲੱਗਦਾ, ਉਹ ਪੱਥਰ ਦਾ ਬਣਿਆ ਹੋਇਆ ਸਾਰੀ ਮਸ਼ੀਨ ਜਿਹੜੀ ਉਹ ਪੱਥਰ ਦੀ ਆ, ਤੇ ਜਿਵੇਂ ਬੜਾ ਵਧੀਆ ਰਗੜਾ ਲੱਗਦਾ ਵਾ ਮੇਰੇ ਹਿਸਾਬ ਨਾਲ ਤੇ ਕਾਮਯਾਬ ਆ ਪੂਰੀ। ਤੇ ਆਪਾਂ ਰੋਜ਼ ਰਗੜਾ ਲਾਉਣੇ ਆ ਤੇ ਤੁਹਾਨੂੰ ਦਿਖਾਉਣਾ ਨਾਲੇ ਮਸ਼ੀਨ, ਆ ਜਾਓ ਤੁਸੀਂ ਸਾਰੇ ਦੱਸਿਓ ਤੇ ਰਗੜਾ ਲੱਗ ਰਿਹਾ ਵਾ। ਬਸ ਆਪਾਂ ਇੱਕ ਵਾਰੀ ਸਾਰਾ ਚ ਸਮਾਨ ਪਾ ਦੇਣਾ ਤੇ ਆਪਣੇ ਆਪ ਰਗੜਾ ਲੱਗਦਾ ਰਹਿਣਾ, ਨਾਲ ਪਾਣੀ ਪੂਣੀ ਥੋੜ੍ਹਾ ਬਹੁਤਾ ਲਾ ਦਈਦਾ, ਫਿਰ ਉਸ ਤੋਂ ਬਾਅਦ ਛਾਣਾ ਲਾ ਕੇ ਤੇ ਕੰਮ ਰੈਡੀ ਆ, ਰੈਡੀ ਟੂ ਗੋ। ਤੇ ਅੱਜ ਤੁਹਾਨੂੰ ਤੁਹਾਨੂੰ ਦਿਖਾਉਣਾ ਮੈਂ ਮਸ਼ੀਨ ਰਗੜੇ ਵਾਲੀ, ਰਗੜਾ ਲੱਗ ਰਿਹਾ। ਫਿਰ ਉਸ ਤੋਂ ਬਾਅਦ ਚੱਲਦੇ ਹਾਂ ਗਰਾਊਂਡ ਤੇ ਲਾਉਣੇ ਆ ਮਿਹਨਤਾਂ ਸ਼ੇਹਨਤਾਂ, ਆ ਜਾਓ ਫਿਰ। ਲਓ ਵੀ ਜਵਾਨੋ, ਦੇਖੋ ਕਰੋ ਚੈੱਕ ਮਸ਼ੀਨ, ਸਾਰਾ ਸਮਾਨ ਪਾਇਆ ਆਪਾਂ ਇਹਦੇ ਵਿੱਚ ਤੇ ਰਗੜਾ ਲੱਗ ਰਿਹਾ ਆ। ਜਿਵੇਂ ਨਾ ਸਾਡੇ ਗੋਲ ਆ ਟਾਇਰ ਜੇ, ਇਹ ਵੀ ਪੱਥਰ ਦੇ ਆ ਤੇ ਥੱਲੜਾ ਬੰਨਾ ਵੀ ਸਾਰਾ ਇਹਦਾ ਪੱਥਰ ਦਾ ਵਾ। ਤੇ ਮਸ਼ੀਨ ਦਾ ਨਾਮ ਆ ਲਿਖਿਆ ਹੈ ਬਟਰਫਲਾਈ ਸਮਾਰਟ। ਤੇ ਇੱਥੋਂ ਆਪਾਂ ਸਟਾਰਟ ਕਰ ਦਈਦੀ ਆ, ਇਹ ਆਪਣੇ ਆਪ ਰਗੜਾ ਲੱਗਦਾ ਰਹਿੰਦਾ। ਸਾਰਾ ਸਮਾਨ ਇਹਦੇ ਵਿੱਚ ਪਾ ਦਈਦਾ ਇੱਕ ਹੀ ਵਾਰੀ, ਫਿਰ ਹੌਲੀ ਹੌਲੀ ਅੱਧਾ ਪੌਣਾ ਘੰਟਾ ਆਪਾਂ ਐਂ ਇਹਨੂੰ ਰਗੜੀਦਾ ਵਾ, ਥੋੜ੍ਹਾ ਥੋੜ੍ਹਾ ਪਾਣੀ ਲਾਈਦਾ, ਨਾਲ ਆਪਾਂ ਪਾਣੀ ਰੱਖੀ ਬੋਤਲ ਆਵੇ ਤੇ ਨਾਲ ਨਾਲ ਥੋੜ੍ਹਾ ਬਹੁਤ ਸਾਫ਼ ਕਰੀ ਜਾਈਦਾ, ਤੇ ਕੰਮ ਪੂਰਾ ਓਕੇ ਆ, ਪੂਰਾ ਵਧੀਆ ਰਗੜਾ ਲੱਗਦਾ। ਲਓ ਜੀ ਦੇਖੋ, ਲਓ ਜੀ, ਰਗੜਾ ਆਪਣਾ ਗਿਆ ਜੇ ਲੱਗ, ਤੁਸੀਂ ਚੈੱਕ ਕਰ ਸਕਦੇ ਹੋ। ਕੰਮ ਹੋ ਗਿਆ ਓਕੇ, ਇੱਕ ਨੰਬਰ। ਬਸ ਆ ਇੱਥੋਂ ਆਪਾਂ ਖੋਲ ਕੇ ਤੇ ਬਾਅਦ ਚੋਂ ਆਹ ਟਾਇਰਾਂ ਵਾਲੀ ਜਿਹੜੀ ਆਹ ਟਾਇਰ ਜੇ ਬਾਹਰ ਕੱਢ ਲੈਣੇ ਤੇ ਫਿਰ ਆਪਣਾ ਲਾ ਕੇ ਛਾਣਾ ਦੇ ਕੰਮ ਰੈਡੀ ਆ। ਬਸ ਇੰਨਾ ਹੀ ਕੰਮ ਆ ਮਸ਼ੀਨ ਦਾ। ਬਸ ਆ ਤੁਹਾਨੂੰ ਦਿਖਾਉਣਾ ਮੈਂ। ਆਹ ਲਓ ਜੀ, ਇਹ ਆ ਚੁੱਕੋ। ਬਸ ਆ ਟਾਇਰ ਕੱਢ ਦਿੰਦੇ ਆਪਾਂ ਧੋ ਕੇ ਤੇ ਫਿਰ ਆਪਾਂ ਛਾਣਾ ਲਾ ਦੇਣਾ ਤੇ ਕੰਮ ਆਪਣਾ ਰੈਡੀ। ਰਗੜਾ ਪੀ ਕੇ ਤੇ ਫਿਰ ਚੱਲਦੇ ਆ ਗਰਾਊਂਡੇ। ਲਓ ਜੀ, ਰਗੜਾ ਆਪਣਾ ਲਾ ਕੇ ਰੈਡੀ ਹੋ ਗਿਆ ਜੀ, ਵੇਖ ਲਓ। ਸੋ ਆਪਾਂ ਹੁਣ ਪੀਨੇ ਆ, ਛਕਦੇ ਆ। ਦੇਖੋ ਇੱਕ ਵਾਰੀ ਪੂਰਾ ਸੰਘਣਾ ਲੱਗਾ ਟੌਪ ਦਾ, ਪੂਰਾ ਵਧੀਆ। ਰਗੜਾ ਪੀ ਕੇ ਫਿਰ ਆਪਾਂ ਚੱਲਦੇ ਆ ਜੀ ਗਰਾਊਂਡ। ਲਓ ਜੀ, ਆਪਾਂ ਗਰਾਊਂਡ ਆ ਚੁੱਕੇ ਆ ਸਟੇਡੀਅਮ ਦੇ ਵਿੱਚ ਤੇ ਅਜੇ ਆਪਾਂ ਹਲਕਾ ਹਲਕਾ ਵਾਰਮ ਅਪ ਬੋਡੀ ਨੂੰ ਕਰ ਰਹੇ ਆ। ਸੈਰ ਹੋ ਰਹੀ ਤੁਰ ਕੇ, ਜੋਗਿੰਗ ਸ਼ੌਕਿੰਗ। ਤੇ ਤੁਹਾਨੂੰ ਪਿੱਛੇ ਆਵਾਜ਼ ਆ ਰਹੀ ਹੋਣੀ ਨਹੀਂ ਗੁਰਦੁਆਰਾ ਸਾਹਿਬ ਤੋਂ, ਸੁਣ ਰਹੇ ਹੋਣੇ ਤੁਸੀਂ। ਤੇ ਪਿਛਲੀ ਸਾਈਡ ਤੇ ਆਪਣੇ ਉਹ ਰੱਸਾ ਵੀ ਲੱਗਾ ਤੇ ਆਪਣਾ ਮੁੰਡੇ ਘੁਲ ਵੀ ਰਹੇ ਆ। ਤੁਹਾਨੂੰ ਦਿਖਾਉਣਾ ਅਗਲੇ ਗੇੜੇ 'ਚ ਤੁਰ ਕੇ ਆਉਣਾ ਫਿਰ ਉਧਰ ਨੂੰ ਤੇ ਗੁਰੂ ਘਰ ਦੇ ਦਰਸ਼ਨ ਕਰਾਉਣਾ ਤੁਹਾਨੂੰ। ਲਓ ਜੀ, ਕਰੋ ਦਰਸ਼ਨ ਗੁਰੂ ਘਰ ਦੇ, ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਆਪਾਂ ਨੂੰ ਇੱਥੋਂ ਤੱਕ ਲਿਆਂਦਾ। ਮਹਾਰਾਜ ਕਿਰਪਾ ਕਰੇ। ਦੇਖੋ ਜੀ, ਕੀਰਤਨ ਚੱਲ ਰਿਹਾ ਬਾਬਾ ਜੀ ਦੇ ਘਰੇ ਤੇ ਨਾਲ ਸਟੇਡੀਅਮ 'ਚ ਆਵਾਜ਼ ਆਉਂਦੀ ਆ। ਤੇ ਆਪਣਾ ਸਟੇਡੀਅਮ ਤੁਹਾਨੂੰ ਇੱਕ ਦਿਖਾਉਣਾ ਸਾਰਾ ਸਟੇਡੀਅਮ ਦੇਖ ਕੇ ਰੂਹ ਖੁਸ਼ ਹੋ ਜੂਗੀ। ਦੇਖੋ ਜੀ, ਆਹ ਆਪਣਾ ਸਟੇਡੀਅਮ ਦੀ ਸਟੇਜ ਆ। ਇਸ ਇਸ ਸਟੇਡੀਅਮ ਦੇ ਵਿੱਚ ਆਪਣੇ ਚਾਰ ਤੋਂ ਬਣੇ ਮੇਰੇ ਹਿਸਾਬ ਨਾਲ ਪੰਜ ਵਰਲਡ ਕੱਪ ਹੋ ਚੁੱਕੇ ਆ ਕਬੱਡੀ ਦੇ, ਤੇ ਹੁਣ ਤੇ ਬੰਦ ਹੀ ਹੋ ਗਿਆ ਤੇ ਉੱਦਾਂ ਨਹੀਂ ਤੇ ਇੱਥੇ ਵਰਲਡ ਕੱਪ ਹੁੰਦੇ ਰਹੇ ਆ। ਸਾਰੀਆਂ ਗੇਮਾਂ ਚੱਲ ਰਹੀਆਂ, ਫੁੱਟਬਾਲ ਵੀ ਖੇਡ ਰਹੇ ਬੱਚੇ, ਹਾਕੀ ਵੀ ਖੇਡ ਰਹੇ ਆ ਛੋਟੇ ਪਨੀਰੀ। ਇੱਧਰਲੀ ਸਾਈਡ ਤੇ ਵੀ ਫੁੱਟਬਾਲ ਚੱਲ ਰਿਹਾ, ਉਹ ਸਾਹਮਣੇ ਅਖਾੜਾ, ਕਬੱਡੀ ਤੇ ਕੁਸ਼ਤੀ ਦੋਨੋਂ ਚੱਲ ਰਹੇ ਆ। ਆਹ ਦੇਖੋ ਜੀ ਗੁਰੂ ਘਰ, ਕਰੋ ਦਰਸ਼ਨ। ਮਹਾਰਾਜ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ, ਸਰਬੱਤ ਦਾ ਭਲਾ ਕਰਨ ਵਾਹਿਗੁਰੂ। ਆਹ ਸਟੇਜ ਆ ਸਾਹਮਣੇ ਆਪਣੇ, ਸ਼੍ਰੀ ਗੁਰੂ ਅਰਜਨ ਦੇਵ ਜੀ ਖੇਡ ਸਟੇਡੀਅਮ ਚੋਹਲਾ ਸਾਹਿਬ। ਲਓ ਜੀ, ਇੱਧਰ ਅਖਾੜਾ ਆ ਗਿਆ। ਦੇਖੋ ਜੀ, ਅਖਾੜਾ ਬਣਾਇਆ ਹੋਇਆ, ਦੋ ਆ, ਇੱਕ ਉਧਰ ਆ, ਇੱਕ ਉਧਰ। ਇੱਥੇ ਇੱਧਰ ਮੁੰਡੇ ਤਾਂ ਕਬੱਡੀ ਖੇਡ ਲੈਂਦੇ ਦਸ ਮਿੰਟ। ਸਾਰੇ ਪਲੇਅਰ ਬੈਠੇ ਆ ਤੇ ਗੇਮ ਲੱਗ ਰਹੀ ਹੈ। ਸਾਡੇ ਮੇਨ ਪ੍ਰੋਬਲਮ ਹੁਣ ਇਹ ਚੱਲ ਰਹੀ ਆ ਵੀ ਜਿਵੇਂ ਆਪਣੇ ਇੱਧਰ ਤੁਹਾਨੂੰ ਪਤਾ ਸਾਰੀ ਘਾਹ ਵਾਲੀ ਗਰਾਊਂਡ ਆ ਤੇ ਮੁੰਡੇ ਜਿਹੜੇ ਬੱਚੇ ਵਿਚਾਰੇ ਨਹੀਂ ਆਉਂਦੇ, ਜਿਹੜੇ ਖੇਡਦੇ ਆ ਤੇ ਉਹ ਰਗੜਾਂ ਲੱਗ ਜਾਂਦੀਆਂ ਤੇ ਜ਼ੋਰ ਨਹੀਂ ਲਾਉਂਦੇ। ਜਿਵੇਂ ਆਪਣਾ ਕੋਈ ਦਾਅ ਲਗਾਈ ਕੋਈ ਨਹੀਂ ਚੰਗੀ ਤਰ੍ਹਾਂ ਮਾਰਦੇ ਤੇ ਉਹਦਾ ਕਰਕੇ ਨਾ ਬੜਾ ਮੈਂ ਸਮਝਦਾ ਮੇਰੇ ਹਿਸਾਬ ਨਾਲ ਜਿਵੇਂ ਪਹਿਲੋਂ ਗਰਾਊਂਡ ਕੱਚੀ ਸੀ, ਇੱਥੇ ਕਬੱਡੀ ਵਾਲੀ ਗਰਾਊਂਡ ਸੀ ਆ ਸਾਰੀ ਆ ਸਾਰੀ ਵਗੀ ਸੀ, ਮਿੱਟੀ ਹੁੰਦੀ ਸੀ। ਤੇ ਉਦੋਂ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਪਲੇਅਰ ਉੱਠੇ, ਉੱਠਦੇ ਵੀ ਸੀ ਤੇ ਬੱਚੇ ਘੱਟੋ ਘੱਟ ਸੌ ਸੌ ਮੁੰਡਾ ਕਬੱਡੀ ਖੇਡਦਾ ਸੀ ਇੱਥੇ ਗਰਾਊਂਡ 'ਚ, ਪੰਜ ਪੰਜ ਛੇ ਛੇ ਸਰਕਲ ਲੱਗਦੇ ਸੀ।
ਤੇ ਹੁਣ ਆਹ ਦਿਨਾਂ ਦੇ ਵਿੱਚ ਸਾਉਣ ਦੇ ਮਹੀਨੇ ਤੇ ਬਹੁਤ ਜ਼ਿਆਦਾ ਹੋ ਜਾਂਦੇ ਸੀ ਗਰਮੀਆਂ ਦੇ ਵਿੱਚ ਆਹ ਦਿਨਾਂ 'ਚ। ਤੇ ਪਰ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਆਹ ਘਾਹ ਵਾਲੀ ਗਰਾਊਂਡ ਆ ਤੇ ਕੋਈ ਵੀ ਨਹੀਂ, ਘਾਹ ਵੀ ਖਰਾਬ ਹੋ ਗਿਆ ਸਾਰਾ ਇੱਥੋਂ ਤੇ ਕੋਈ ਇੰਨਾ ਹੈ ਨਹੀਂ ਰਸ਼। ਵੈ ਹੁਣ ਬਹੁਤ ਫਰਕ ਪੈ ਗਿਆ। ਬੜਾ ਦੁੱਖ ਜਿਹਾ ਹੁੰਦਾ ਦੇਖ ਕੇ ਤੇ ਵੀ ਜਿਵੇਂ ਮੈਂ ਮੈਨੂੰ ਹੁਣ ਲੱਗਦਾ ਨਹੀਂ ਵੀ ਸਾਡੇ ਤੋਂ ਅੱਗੇ ਕੋਈ ਪਿੰਡ ਦਾ ਪਲੇਅਰ ਮੈਨੂੰ ਦਿਖ ਰਿਹਾ ਵੀ ਕੋਈ ਜਿਹੜਾ ਉੱਪਰ ਆ ਕੇ ਨਾਂ ਰੋਸ਼ਨ ਕਰੂ ਆਪਣੇ ਪਿੰਡ ਦਾ, ਇਲਾਕੇ ਦਾ, ਜ਼ਿਲ੍ਹੇ ਦਾ, ਮਾਂ ਪਿਓ ਦਾ। ਤੇ ਉਹਦੀ ਮੈਨੂੰ ਬੜੀ ਟੈਨਸ਼ਨ ਰਹਿੰਦੀ ਆ ਸੱਚੀ। ਮੈਂ ਦਿਲੋਂ ਕਹਿੰਦੇ ਆ, ਮੈਂ ਦਿਲ ਦੀ ਗੱਲ ਤੁਹਾਨੂੰ ਦੱਸੀ ਆ ਵੀ ਅੱਗੇ ਮੈਨੂੰ ਕੋਈ ਪਲੇਅਰ ਨਹੀਂ ਦਿਖ ਰਿਹਾ ਪਿੰਡ ਦਾ ਕੋਈ ਤਕੜਾ ਹੋਣ ਵਾਲਾ। ਤੇ ਮੈਂ ਆਪਣੇ ਵੀਰਾਂ ਨੂੰ, ਜਿੰਨੇ ਮੇਰੇ ਏਰੀਏ ਦੇ ਮੇਰੀ ਵੀਡੀਓ ਦੇਖਦੇ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਯਾਰ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੋ, ਭੇਜੋ ਤੇ ਅਸੀਂ ਵੀ ਜਿੰਨੇ ਜੋਗੇ ਹੈਗੇ ਸਪੋਰਟ ਕਰਾਂਗੇ। ਬਾਕੀ ਤੁਸੀਂ ਜਿੰਨੇ ਵੀ ਵੱਧ ਤੋਂ ਵੱਧ ਸਪੋਰਟ ਕਰ ਸਕਦੇ ਆ ਗੇਮਾਂ ਵਾਲੇ ਪਾਸੇ ਆਪਣੇ ਬੱਚਿਆਂ ਨੂੰ ਪਾਓ ਤੇ ਨਸ਼ੇ ਤੋਂ ਬਚ ਸਕਣਗੇ। ਤੇ ਆਪਾਂ ਬਾਕੀ ਅਕੈਡਮੀ ਖੋਲ੍ਹਣ ਨੂੰ ਮੈਨੂੰ ਵੀ ਬੜੇ ਵੀਰ ਆਂਦੇ ਆ ਵੀ ਅਕੈਡਮੀ ਖੋਲ੍ਹੋ, ਅਕੈਡਮੀ ਲਈ ਬੜੇ ਮੈਸੇਜ ਆਉਂਦੇ ਜਾਂ ਤੁਸੀਂ ਅਕੈਡਮੀ ਖੋਲ੍ਹੀ ਆ ਵੀ ਤੁਸੀਂ ਬੱਚੇ ਰੱਖੇ ਆ ਇੱਥੇ ਜਾਂ ਨਹੀਂ, ਵੀ ਅਸੀਂ ਵੀ ਆਉਣਾ ਚਾਹੁੰਦੇ ਆ। ਪਰ ਉਹ ਮੈਂ ਇਹਦੇ ਬਾਰੇ ਕੋਈ ਅਜੇ ਵਿਚਾਰ ਨਹੀਂ ਕੀਤਾ। ਮੇਰੇ ਮਨ ਦੇ ਵਿੱਚ ਹਾਂ ਹੈਗਾ ਹੈ ਆ, ਮੈਂ ਇੱਕ ਨਾ ਇੱਕ ਦਿਨ ਸੁਖਮਨ ਦੇ ਨਾਮ ਤੇ ਅਕੈਡਮੀ ਖੋਲੂੰਗਾ ਆਪਣੇ ਪਿੰਡ, ਮਹਾਰਾਜ ਸੁੱਖ ਰੱਖੇ। ਪਰ ਮੈਂ ਅਜੇ ਇਸ ਬੰਨੇ ਤਦ ਨਹੀਂ ਜਾ ਰਿਹਾ ਕਿਉਂਕਿ ਮੈਂ ਅਜੇ ਆਪ ਖੇਡਦਾ, ਮੇਰੇ ਕੋਲ ਆਪਦੇ ਕੋਲ ਟਾਈਮ ਹੀ ਨਹੀਂ ਹੈਗਾ। ਜਦੋਂ ਬੰਦਾ ਜਿੰਨਾ ਚਿਰ ਬੰਦਾ ਆਪ ਨਾ ਧਿਆਨ ਦੇਵੇ ਓਨਾ ਚਿਰ ਇੱਦਾਂ ਤੁਹਾਨੂੰ ਪਤਾ ਗੱਲ ਨਹੀਂ ਬਣਦੀ, ਅਕੈਡਮੀਆਂ ਨਹੀਂ ਚੱਲਦੀਆਂ। ਤੇ ਮੈਂ ਇਹ ਸੋਚਿਆ ਵੀ ਜਿੰਨਾ ਚਿਰ ਮੈਂ ਕਬੱਡੀ ਖੇਡੂੰਗਾ ਓਨਾ ਚਿਰ ਤੇ ਚਲੋ ਔਖਾ ਮੈਨੂੰ ਲੱਗਦਾ ਵੀ ਨਹੀਂ ਇਹ ਇੱਦਾਂ ਹੋਣਾ। ਤੇ ਮੇਰੇ ਵੀਰ ਮੇਰੇ ਨਾਲ ਸਪੋਰਟਰ ਵੀ ਬਹੁਤ ਹੈਗੇ ਆ ਜਿਹੜੇ ਕਹਿੰਦੇ ਆ ਚੱਲ ਤੂੰ ਕੰਮ ਇਹ ਕਰ ਸਟਾਰਟ। ਅਮਰੀਕਾ ਤੋਂ ਵੀ ਆਪਣੇ ਭਰਾ ਹੈਗੇ ਆ, ਕੈਨੇਡਾ ਤੋਂ, ਇੰਡੀਆ ਤੋਂ ਵੀ ਕਈ ਜਾਂਦੇ, ਆਪਣੇ ਪਿੰਡ ਤੋਂ ਵੀ, ਤੇ ਦੂਜਾ ਏਰੀਏ ਦੇ ਵੀ ਕਈ ਬੰਦੇ ਹੈਗੇ ਆ ਸਪੋਰਟ ਕਰਦੇ ਆ। ਪਰ ਚੱਕਰ ਇਹ ਪੈਂਦਾ ਵੀ ਮੈਨੂੰ ਟਾਈਮ ਦੇਣ ਦੀ ਲੋੜ ਆ, ਟਾਈਮ ਮੈਂ ਦੇ ਨਹੀਂ ਸਕਦਾ। ਤੇ ਕਿਉਂਕਿ ਮੈਂ ਆਪ ਕੇ ਬਾਹਰ ਸੀਜ਼ਨ, ਹੁਣ ਮੈਂ ਅੱਠ ਨੌ ਮਹੀਨੇ ਬਾਹਰ ਦਾ ਸੀਜ਼ਨ ਮੇਰਾ ਹੁੰਦਾ, ਮੈਂ ਚਾਰ ਕੁ ਮਹੀਨੇ ਪਿੰਡ ਹੁੰਦਾ ਤੇ ਉਹਦਾ ਕਰਕੇ ਫਿਰ ਇੱਦਾਂ ਅਕੈਡਮੀਆਂ ਨਹੀਂ ਚੱਲਦੀਆਂ, ਤੁਹਾਨੂੰ ਪਤਾ ਆਪ ਨੂੰ ਨਾਲ ਰਹਿਣਾ ਪੈਣਾ, ਦੋਵੇਂ ਟਾਈਮ ਮਿਹਨਤ ਕਰਾਉਣੀ ਪਊਗੀ। ਤੇ ਚਲੋ ਮਿਹਨਤ ਵੀ ਨਹੀਂ, ਮੈਂ ਮੈਨੂੰ ਆਪ ਵੀ ਏਡਾ ਸਿਆਣਾ ਨਹੀਂ ਆ ਵੀ ਮੈਂ ਮਿਹਨਤ ਬਾਰੇ ਦੱਸੂ ਬੱਚਿਆਂ ਨੂੰ, ਪਰ ਜੇ ਕੋਚ ਵੀ ਰੱਖੂੰਗਾ, ਪਰ ਕੋਚ ਦੇ ਜੇ ਇੱਕ ਦੋ ਮੈਂ ਕੋਚ ਵੀ ਰੱਖਦਾ, ਪਰ ਮੇਰੀ ਹਾਜ਼ਰੀ ਜ਼ਰੂਰੀ ਆ, ਤੁਹਾਨੂੰ ਪਤਾ ਮੈਨੂੰ ਆਉਣਾ ਪੈਣਾ, ਦੇਖਣਾ ਪੈਣਾ, ਜੇ ਡਾਈਟ ਦਾ ਧਿਆਨ ਰੱਖਣਾ ਪੈਣਾ ਉਹ ਤੇ ਮੈਨੂੰ ਆਪ ਨੂੰ ਕਰਨਾ ਪੈਣਾ। ਇਸ ਕਰਕੇ ਆਪਾਂ ਸੋਚਿਆ ਵੀ ਜਦੋਂ ਕਬੱਡੀ ਤੋਂ ਲਾ ਲਓ ਜਿੰਨੇ ਸਾਲ ਵੀ ਅੱਗੇ ਕਬੱਡੀ ਖੇਡਦਾ, ਖੇਡਣ ਤੋਂ ਬਾਅਦ ਫਿਰ ਮੈਂ ਜ਼ਰੂਰ ਅਕੈਡਮੀ ਖੋਲ੍ਹੂੰਗਾ ਤੇ ਖੋਲ੍ਹੂੰਗਾ ਵੀ ਵੱਡੇ ਲੈਵਲ 'ਤੇ, ਟੌਪ 'ਤੇ ਵੀ ਪੂਰਾ। ਜਿਵੇਂ ਸਟਾਰਟਿੰਗ ਬੱਚਿਆਂ ਦੇ ਆਪਾਂ ਖੋਲ੍ਹਣੀ ਆ, ਮਤਲਬ ਅਠਾਰਾਂ ਸਾਲ ਤੋਂ ਥੱਲੇ ਵਾਲੇ ਰੱਖਣੇ ਆ, ਜਿਹੜੀ ਮੇਰੇ ਮਨ ਦੀ ਰੀਝ ਆ, ਅਠਾਰਾਂ ਸਾਲ ਦੇ ਬੱਚੇ ਰੱਖੂੰਗਾ ਤੇ ਛੋਟੇ ਤਿਆਰ ਕਰਾਂਗੇ। ਉਸ ਤੋਂ ਬਾਅਦ ਜਿੱਥੇ ਮਰਜ਼ੀ ਖੇਡੇ, ਡਾਈਟ ਦੇਵਾਂਗੇ, ਸਕੂਲ ਦੀ ਪੜ੍ਹਾਈ ਲਿਖਾਈ ਵੀ ਸਾਰਾ ਕੁਝ। ਤੇ ਆਪਾਂ ਸੁਖਮਨ ਦੇ ਨਾਂ 'ਤੇ ਵਧੀਆ ਅਕੈਡਮੀ ਖੋਲ੍ਹਾਂਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਆਪਾਂ ਲਾ ਲਓ ਹੋਰ ਪੰਜ ਸੱਤ ਸਾਲ, ਜਿੰਨੇ ਵੀ ਚਾਰ ਪੰਜ ਸੱਤ ਜਿੰਨੇ ਵੀ ਮਹਾਰਾਜ ਨੇ ਖਿਡਾਈ ਕਬੱਡੀ ਖੇਡ ਕੇ, ਉਸ ਤੋਂ ਬਾਅਦ ਅਕੈਡਮੀ ਖੋਲ੍ਹਾਂਗੇ, ਫਿਰ ਵਧੀਆ ਤਰੀਕੇ ਨਾਲ ਟੌਪ ਲੈਵਲ 'ਤੇ ਵਧੀਆ ਮਿਹਨਤ ਕਰਾਵਾਂਗੇ ਮੁੰਡਿਆਂ ਨੂੰ ਵੀ ਹੋਰ ਉੱਠ ਸਕਣ। ਕਿਉਂਕਿ ਮੈਨੂੰ ਹੁਣ ਦੁੱਖ ਬੜਾ ਹੁੰਦਾ ਜਦੋਂ ਆਪਣੇ ਪਿੰਡ ਤੋਂ ਮੈਂ ਦੇਖਦਾ ਨਹੀਂ ਆ ਆਪਣੇ ਪਿੰਡ ਦੇ ਵਿੱਚ ਕੋਈ ਹੋਰ ਪਲੇਅਰ ਜਾਂ ਏਰੀਏ ਦਾ ਵੀ ਕੋਈ ਪਲੇਅਰ ਨਹੀਂ ਉੱਠ ਰਿਹਾ। ਨਹੀਂ ਤਾਂ ਸਾਡੇ ਏਰੀਏ ਦੇ ਵਿੱਚ ਬਹੁਤ ਪਲੇਅਰ ਸੀ। ਸਾਡੇ ਪਿੰਡ ਦੀ ਸਭ ਤੋਂ ਤਕੜੀ ਟੀਮ ਹੁੰਦੀ ਸੀ ਕਬੱਡੀ ਦੀ ਓਪਨ ਦੀ ਪਿੰਡ ਪੱਧਰ ਦੀ। ਤੇ ਹੁਣ ਸਾਨੂੰ ਗਿਣਤੀ ਦੇ ਪਲੇਅਰ ਦੋ ਚਾਰ ਹੀ ਆ, ਬੱਚੇ ਹੈਗੇ ਕਈ ਛੋਟੇ ਪਰ ਹੈ ਨਹੀਂ ਓਨੇ ਜਿੰਨੇ ਚਾਹੀਦੇ ਸੀ। ਮੈਂ ਤੁਹਾਨੂੰ ਅੱਗੇ ਵੀਡੀਓ ਦਿਖਾ ਦਿੱਤਾ, ਤੁਹਾਨੂੰ ਮੈਂ ਫੇਰ ਦਿਖਾ ਦਿੰਦਾ। ਪਰ ਆਪਾਂ ਕੋਈ ਨਹੀਂ ਕਰਾਂਗੇ ਕਬੱਡੀ ਲਈ, ਕਬੱਡੀ ਨੇ ਇੱਥੋਂ ਤੱਕ ਪਹੁੰਚਾਇਆ, ਇੰਨਾ ਕੁਝ ਦਿੱਤਾ ਤੇ ਕਬੱਡੀ ਲਈ ਕਰਾਂਗੇ ਕੋਈ ਨਾ ਕੁਝ ਕਰਾਂਗੇ, ਬੱਚੇ ਤਿਆਰ, ਕੋਈ ਗੱਲ ਨਹੀਂ। ਆਹ ਦੇਖ ਲਓ ਤੁਸੀਂ ਦੇਖ ਸਕਦੇ ਬਸ ਇਹੋ ਬੱਚੇ ਆਉਂਦੇ ਆ ਚਾਰ ਇੱਥੇ ਜਗ੍ਹਾ ਘੁਲ ਰਹੇ ਆ, ਤੇ ਜਾਂ ਇੱਧਰ ਆ ਮੁੰਡੇ ਲੱਗੇ ਚਾਰ ਆਪਣੇ। ਆਹ ਆਪਣੇ ਚਾਚਾ ਜੀ ਦਾ ਬੇਟਾ ਆ, ਇਹਨੂੰ ਆਪਾਂ ਤਿਆਰ ਕਰਨਾ, ਕਾਲੀ ਨਿੱਕਰ ਵਾਲਾ ਰੇਡਰ ਆ। ਆਹ ਤੁਸੀਂ ਇਹ ਆਪਾਂ ਤਿਆਰ ਕਰਾਂਗੇ, ਇਹਨੂੰ ਕਾਇਮ ਕਰਨਾ ਪੂਰਾ ਆਪਾਂ। ਬਸ ਇਹੋ ਮੁੰਡੇ ਹੀ ਆ ਜਿਹੜੇ ਦਸ ਕੁ ਖੇਡਦੇ ਆ। ਤੇ ਸਟੇਡੀਅਮ ਬਸ ਆ ਮੈਨੂੰ ਲੱਗਦਾ ਵੀ ਆ ਗਰਾਊਂਡ ਘਾਹ ਕਰਕੇ ਬਹੁਤ ਚੱਕਰ ਪੈ ਰਿਹਾ, ਪਲੇਅਰ ਮੁੰਡੇ ਬੱਚੇ ਜਿਹੜੇ ਛੋਟੇ ਨਹੀਂ ਆਉਂਦੇ ਖੇਡਣ। ਬਾਕੀ ਚਲੋ ਬਾਬਾ ਉਹ ਬੈਠਾ ਸਾਡਾ ਜਿਹਨੇ ਸਾਨੂੰ ਇੱਥੋਂ ਤੱਕ ਲਿਆਂਦਾ, ਤੇ ਇਹਦੀ ਕਿਰਪਾ ਨਾਲ ਹੀ ਅੱਗੇ ਕਰਾਂਗੇ ਕੰਮ ਆਪਾਂ। ਮਹਾਰਾਜ ਸੁੱਖ ਰੱਖੇ। ਥੋੜਾ ਜ਼ੋਰ ਲੱਗਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ। ਠੰਡਾ ਹੋ ਗਿਆ ਹੁਣ, ਹੁਣ ਮਜ਼ਾ ਆ ਰਿਹਾ ਮਿਹਨਤ ਕਰਨ ਦਾ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਗੁੱਡ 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 ਪੁੱਤ, ਮਹਾਰਾਜ ਤੈਨੂੰ ਮਿਹਨਤ ਦਾ ਫਲ ਦੇਵੇ। ਮੁੰਡਾ ਲਓ ਜੀ, ਮੁੰਡਾ ਲੱਗਾ ਹੋਇਆ ਜੀ ਖਾੜੇ 'ਚ, ਸਮਾਪਤੀ ਹੋ ਚੁੱਕੀ ਹੁਣ, ਖਾੜਾ ਬੰਦ ਕਰਨ ਦਿਆ। ਵਾਹਿਗੁਰੂ ਮਹਾਰਾਜ ਤੈਨੂੰ ਮਿਹਨਤ ਦਾ ਫਲ ਦੇਵੇ ਭਰਾ। ਇੱਕ ਖੜਾ ਆਪਣਾ ਇੱਧਰ ਆ ਤੇ ਇੱਕ ਉਹ ਪਰਲੀ ਸਾਈਡ ਦਾ, ਉੱਧਰ ਆਪਾਂ ਮਿਹਨਤ ਕਰ ਰਹੇ ਹਾਂ। ਤੇ ਨਾਲ ਸੁਭਾਗੀ ਤੇ ਨਾਲ ਕਈ ਮਿਹਨਤ ਚੱਲ ਰਹੀ, ਦੇਸੀ ਮਿਹਨਤ। ਅੱਜ ਲੈ ਕੇ ਨਹੀਂ ਆਏ ਮੁੰਡੇ ਰੱਸਾ, ਆਪਾਂ ਟਾਇਰ ਪਾਉਂਦੇ ਹੁੰਦੇ ਇੱਥੇ ਇੱਥੇ ਨਾ ਯਾਰ ਕੀ ਕਹੀਏ ਹੁਣ, ਕੀ ਕਹਿੰਦੇ ਆਪਦੀ ਬੇਇੱਜ਼ਤੀ ਆ। ਰੱਸਾ ਫਿਰ ਇੱਥੋਂ ਕੋਈ ਅਮਲੀ ਲਾ ਕੇ ਲੈ ਜਾਂਦੇ ਜੇ ਛੱਡ ਜੀਏ ਤੇ ਫੇਰ ਰੋਜ਼ ਖੜਨਾ ਪੈਂਦਾ ਮੁੰਡਿਆਂ ਨੂੰ। ਤੇ ਅੱਜ ਜੱਗੂ ਆਇਆ ਨਹੀਂ, ਉਹ ਲੈ ਕੇ ਨਹੀਂ ਆਇਆ, ਨਹੀਂ ਤੇ ਟਾਇਰ ਵਾਲੀ ਮਿਹਨਤ ਵੀ ਲੱਗਣੀ ਸੀ।
ਵਾਹ ਜੀ, ਕੀ ਹਾਲ ਚਾਲ ਜੀ?
ਆ ਗਿਆ ਮੱਤੂ, ਮੱਤੂ ਸ਼ਿਕਾਰ ਮਾਛੀਆਂ ਕਿਦਾਂ?
ਕਿੱਦਾਂ ਸਿਹਤਾਂ, ਠੀਕ ਠਾਕ ਜੇ?
ਇਹ ਵੀ ਕੀ ਉਹਨਾਂ ਦੇ ਆਪਣਾ ਬੁੱਢੜ ਪਲੇਅਰ ਆ, ਸਾਬਕਾ ਪਲੇਅਰ, ਸਾਬਕਾ।
ਹੋਰ ਹੋਰ ਸਿਹਤਾਂ ਕਿੱਦਾਂ? ਕਿਹਦਾ
ਠੀਕ ਆ। ਕਿੰਨੇ weight ਵਾਲੀ ਕਿੰਨੇ ਕਿੰਨੇ ਕਿਲੋ ਤੱਕ ਖੇਡੀ ਦੱਸ ਤੂੰ ਵੀ, ਤੇਰੀ ਇੰਟਰਵਿਊ ਕਰੀਏ।
ਇੰਟਰਵਿਊ? ਪੈਂਤੀ ਵੀ ਖੇਡੀ ਆ, ਪੈਂਤੀ ਵੀ ਖੇਡੀ ਆ,
ਹੈਂ ਕਿਆ ਖੇਡੀ ਤੇ ਓਪਨ ਵੀ ਆ।
ਓਪਨ ਵੀ ਖੇਡੀ ਆ। ਚਲੋ, ਬਹੁਤ ਕਿਰਪਾ ਮਹਾਰਾਜ।
ਹੋਰ ਕਿਦਾਂ ਕੈਮ ਸ਼ੈਮ?
ਹਾਂ
ਇਹ ਮੱਤੂ ਆਪਣਾ ਵੀ ਜੋ ਆਪਾਂ ਸਟਾਰਟ ਕੀਤੀ ਇਕੱਠੇ ਖੇਡਦੇ ਰਹੇ ਸੀ, ਆਪਣੇ ਨਾਲ ਮੁੰਡਾ ਖੇਡਦਾ ਰਿਹਾ।
ਹਾਂ, ਹੁਣ ਆਪਾਂ ਸੈੱਟ ਆ ਨਾ, ਦੱਸਦੇ ਵੀ ਸੈੱਟ ਆ।
ਹੁਣ ਸੈੱਟ ਹੋ ਗਿਆ ਕਿ ਮੈਂ ਹੁਣ ਮੈਂ ਸੈੱਟ ਆ, ਹੁਣ ਮੈਂ ਛੱਡਤੀ ਆ, ਸੰਨਿਆਸ ਲੈ ਲਿਆ।
ਹਾਂ ਹਾਂ, ਹੁਣ ਆਪਾਂ ਸੈੱਟ।
ਵੇਟ ਵਾਲੀ ਖੇਡਦਾ ਰਹੇ ਇਕੱਠੇ, ਮੈਂ ਤਾਂ ਨਹੀਂ ਖੇਡਿਆ, ਉਹ ਖੇਡਦੇ ਉਹਨਾਂ ਨੂੰ ਵੇਖਣ ਨੂੰ ਚੱਲ ਜੀਦਾ ਸੀ।
ਤੂੰ ਖੇਡਿਆ ਹੋਣੀ ਰੂੜੀ ਵਾਲੇ ਬਵੰਜਾ ਕਿਲੋ ਚ।
ਬਾਅਦ ਇੱਕ ਅੱਧਾ ਕਦੇ ਮੈਚ ਖੇਡਿਆ ਹੋਊਗਾ ਖਲੋਣ ਖਲਾਣ ਵਾਲਾ ਹੀ,
ਨਾ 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 ਨਾ, ਉੱਥੇ ਉਹ ਆਪਣਾ ਚੜ ਧੁੰਨਣਾ ਪਹਿਲਾਂ ਮੈਚ ਆਇਆ ਰੂੜੀ ਵਾਲੇ, ਚੇਤੇ ਕਿ ਨਹੀਂ ਚੇਤਾ?
ਇੱਕ ਅੱਧਾ ਕਦੇ ਖੇਡਿਆ ਹੋਊ, ਇੱਕ ਦੋ।
ਬਾਬਾ ਸਾਬਣ ਸਿੰਘ ਦਾ।
ਮੁੰਡੇ ਚਲ ਗਏ ਸਾਰੇ ਆ, ਨਹਾ ਰਹੇ ਆ ਵੀ ਮੋਟਰ ਲੱਗੀ ਇੱਥੇ, ਬਾਅਦ ਨਹਾ ਕੇ ਤੇ ਸਾਰੇ ਘਰਾਂ ਨੂੰ ਵਾਪਸੀ ਕਰ ਰਹੇ ਆ। ਮਿਹਨਤ ਲੱਗੀ, ਆਪਾਂ ਥੋੜੇ ਲੇਟ ਅੱਜ। ਲਓ ਜੀ, ਮਿਹਨਤ ਆਪਣੀ ਹੋ ਚੁੱਕੀ ਕੰਪਲੀਟ, ਪ੍ਰੈਕਟਿਸ ਕਰ ਲਈ ਆਪਾਂ ਸਾਰੀ। ਅੱਜ ਮੁੰਡੇ ਥੋੜੇ ਆਏ ਸੀ, ਕੱਲ ਜ਼ਿਆਦਾ ਸੀ। ਕੱਲ ਸਗੋਂ ਮੈਂ ਵਲੌਗ ਨਹੀਂ ਬਣਾਇਆ, ਚਲੋ ਮੈਂ ਕਿਹਾ ਅੱਜ ਬਣਾ ਲੈਂਦੇ ਆ। ਕੱਲ ਥੋੜੇ ਮੁੰਡੇ ਵੀ ਜ਼ਿਆਦਾ ਸੀ ਤੇ ਪ੍ਰੈਕਟਿਸ ਵੀ ਵੱਧ ਕੀਤੀ। ਅੱਜ ਫਿਰ ਨਾ ਮੁੰਡੇ ਥੋੜੇ ਹੀ ਬਾਅਦ ਚਲੇ ਚਲੇ ਗਏ, ਮੈਂ ਥੋੜਾ ਲੇਟ ਆਇਆ। ਤੇ ਚਲੋ ਜਿੰਨਾ ਵੀ ਹੋ ਸਕਿਆ ਆਪਾਂ ਵਲੌਗ ਬਣਾਇਆ, ਤੁਹਾਡੇ ਨਾਲ ਕੀਤਾ ਸ਼ੇਅਰ। ਤੇ ਆਪਾਂ ਹੁਣ ਸਾਰੀ ਸਮਾਪਤੀ ਆ, ਮਿਹਨਤ ਕਰ ਲਈ ਆ, ਚਲੋ ਵਧੀਆ ਮਿਹਨਤ ਹੋ ਗਈ ਫਿਰ ਵੀ।
ਜ਼ੋਰ ਮਾਰ ਲਿਆ ਜਿੰਨੇ ਜੋਗੇ ਹੈਗੇ। ਤੇ ਆਪਾਂ ਹੁਣ ਕੋਈ ਨਹੀਂ, ਰੋਜ਼ ਕੋਈ ਨਾ ਕੋਈ ਕਿਸੇ ਟੌਪਿਕ ਤੇ ਜਾਂ ਵਲੌਗ ਬਣਾਵਾਂਗੇ, ਕੋਸ਼ਿਸ਼ ਕਰੂੰਗਾ ਮੈਂ ਵੀ ਬਣਾਇਆ ਕਰਾਂ ਵਲੌਗ। ਮੈਂ ਬਹੁਤ ਘੱਟ ਬਣਾਉਣਾ ਤੇ ਮੈਨੂੰ ਮੈਸੇਜ ਮੇਰੇ ਵੀਰਾਂ ਦੇ ਬੜੇ ਆਉਂਦੇ ਆਉਂਦੇ ਆ ਵੀ ਤੁਸੀਂ ਵਲੌਗ ਪਾਇਆ ਕਰੋ ਡੇਲੀ, ਪਰ ਇੰਨਾ ਟਾਈਮ ਨਹੀਂ ਹੁੰਦਾ, ਥੋੜ੍ਹਾ ਬਿਜ਼ੀ ਵੀ ਹੋਈਦਾ। ਹੁਣ ਜਿਵੇਂ ਚਾਰ ਤਿੰਨ ਨੂੰ ਮੈਂ ਫੇਰ ਚੱਲ ਜਾਣਾ ਆ ਤੇ ਘਰੇ ਵੀ ਕੰਮ ਤੁਹਾਨੂੰ ਪਤਾ ਵੀ ਕੋਠੀ ਇੱਕ ਬਣਾ ਰਹੇ ਆ, ਉੱਥੇ ਕੋਈ ਨਾ ਕੋਈ ਚੀਜ਼ ਲਿਆ ਕੇ ਦੇਣੀ ਹੁੰਦੀ ਹੈ ਜਾਂ ਉੱਥੇ ਮਿਸਤਰੀਆਂ ਪਿੱਛੇ ਵੀ ਜਾਣਾ ਪੈਂਦਾ ਆ, ਤੇ ਵੈਸੇ ਵੀ ਘਰ ਵੀ ਕੋਈ ਨਾ ਕੋਈ ਕੰਮ ਹੁੰਦਾ, ਉਹਦਾ ਕਰਕੇ ਫਿਰ ਵਲੌਗ ਵੱਲ ਥੋੜ੍ਹਾ ਧਿਆਨ ਘੱਟ ਹੀ ਆ। ਤੇ ਆਪਾਂ ਜਦੋਂ ਕਿਤੇ ਦਿਲ ਕਰੇ ਤੇ ਮੂਡ ਹੋਵੇ ਤੇ ਬਣਾ ਦਈਦਾ। ਤੇ ਅੱਜ ਚਲੋ ਦਿਲ ਕੀਤਾ, ਮੈਂ ਚੱਲ ਗਰਾਊਂਡ ਪ੍ਰੈਕਟਿਸ ਦਾ ਇੱਕ ਵਲੌਗ ਬਣਾਉਣੇ ਆ, ਕਾਫੀ ਟਾਈਮ ਹੋ ਗਿਆ ਪਾਇਆ ਨੂੰ, ਤੇ ਆਪਾਂ ਵਲੌਗ ਬਣਾ ਲਿਆ ਅੱਜ ਵਾਲਾ। ਤੇ ਬਾਕੀ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹੋ ਜਿਹੜੇ ਪਿਆਰ ਕਰਦੇ ਆ, ਤੁਹਾਡੀ ਦੁਆਵਾਂ ਨਾਲ ਜਲਦੀ ਆਪਾਂ ਫੇਰ ਗਰਾਊਂਡ 'ਚ ਆ ਰਹੇ ਆ। ਸੱਟ ਆਪਣੀ ਬਿਲਕੁਲ ਠੀਕ ਆ, ਗੋਡੇ ਦੇ ਲਿਗਾਮੈਂਟ ਤੇ ਸੱਟ ਸੀ ਥੋੜ੍ਹੀ ਤੇ ਠੀਕ ਹੋ ਚੁੱਕੀ ਆ ਹੁਣ। ਤੇ ਪ੍ਰੈਕਟਿਸ ਆਪਾਂ ਕਰ ਰਹੇ ਹਾਂ ਪੂਰੀ, ਕੱਲ੍ਹ ਘੁਲ ਘਲ ਕੇ ਵੀ ਵੇਖਿਆ ਸੀ, ਲੱਗੇ ਰਹੇ ਆ ਤੇ ਪੂਰਾ ਸੈੱਟ ਆ, ਕੰਮ ਓਕੇ ਆ, ਮਹਾਰਾਜ ਸੁੱਖ ਰੱਖੇ। ਤੇ ਇੱਕ ਜੂਨ ਨੂੰ ਕੈਨੇਡਾ ਵਾਲਿਆਂ ਨੂੰ ਦੱਸ ਦੇਣਾ ਚਾਹੁੰਦਾ ਮੈਂ ਵੀ ਟੋਰਾਂਟੋ ਸੀਜ਼ਨ ਸ਼ੁਰੂ ਹੋ ਰਿਹਾ, ਬਰੈਂਪਟਨ ਪਹਿਲਾ ਮੈਚ ਆ ਇੱਕ ਜੂਨ ਨੂੰ, ਆਪਾਂ ਖੇਡ ਰਹੇ ਆ ਟੋਰਾਂਟੋ ਪੰਜਾਬੀ ਟੀਮ ਵੱਲੋਂ। ਤੇ ਸਾਰੇ ਮੇਰੇ ਵੀਰਾਂ ਦੇ ਪਿਛਲੇ ਵਾਰੀ ਲਾਂਭੇ ਸੀ ਵੀ ਤੁਸੀਂ ਦੂਸਰੀ ਫੈਡਰੇਸ਼ਨ 'ਚ ਖੇਡੋ, ਤੇ ਆਪਾਂ ਐਤਕੀ ਉਸੇ ਫੈਡਰੇਸ਼ਨ 'ਚ ਖੇਡ ਰਹੇ ਹਾਂ ਜਿੱਦਣ ਸਾਰੇ ਪਲੇਅਰ ਟੌਪ ਦੇ ਖੇਡ ਰਹੇ ਆ। ਐਤਕੀ ਆਪਾਂ ਕੰਪੀਟੀਸ਼ਨ ਦੇ ਵਿੱਚ ਖੇਡਾਂਗੇ ਤੇ ਜ਼ਿਆਦਾ ਪਲੇਅਰ ਖੇਡ ਰਹੇ ਉੱਧਰ, ਕੁਝ ਐਤਕੀ ਕੁਝ ਪਲੇਅਰ ਇੰਗਲੈਂਡ ਵੀ ਚਲੇ ਗਏ, ਇੰਗਲੈਂਡ ਦਾ ਸੀਜ਼ਨ ਵੀ ਚੱਲ ਰਿਹਾ ਤੁਹਾਨੂੰ ਪਤਾ ਜਿਵੇਂ। ਤੇ ਪਿਛਲੀ ਵਾਰੀ ਸਾਰੇ ਮੇਰੇ ਵੀਰਾਂ ਦੇ ਵੀ ਉੱਧਰ ਵੀ ਖੇਡੋ, ਐਤਕੀ ਆਪਾਂ ਉੱਧਰ ਹੀ ਖੇਡ ਰਹੇ ਹਾਂ ਟੋਰਾਂਟੋ ਪੰਜਾਬੀ ਦੀ ਟੀਮ ਦੇ ਵਿੱਚ, ਦੂਸਰੀ ਫੈਡਰੇਸ਼ਨ ਦੇ ਵਿੱਚ। ਤੇ ਇੱਕ ਜੂਨ ਨੂੰ ਪਹਿਲਾ ਮੈਚ ਆਪਣਾ ਸੀਜ਼ਨ ਸਟਾਰਟ ਆ, ਮਹਾਰਾਜ ਕਰੇ ਕਿਰਪਾ ਤੇ ਮਿਲਦੇ ਆ ਕੈਨੇਡਾ ਸਾਰੇ ਵੀਰਾਂ ਨੂੰ ਜਿਹੜੇ ਆਪਣੇ ਚਾਹਣ ਵਾਲੇ ਆ, ਤੇ ਮਾਰਾਂਗੇ ਜ਼ੋਰ ਆਪਣਾ ਜਿੰਨੇ ਜੋਗੇ ਹੈਗੇ ਆ। ਤੇ ਅੱਜ ਦਾ ਵਲੌਗ ਇੰਨਾ ਹੀ ਹੈ ਜੀ, ਅਗਲੇ ਵਲੌਗ 'ਚ ਫੇਰ ਮਿਲਾਂਗੇ ਜਲਦੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।